ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਜੀ ਸਵਾਗਤ ਕਰਦੇ ਹਾਂ। ਰੋਜ਼ ਦੀ ਤਰ੍ਹਾਂ ਹਾਜ਼ਰ ਆ ਬਈ। ਅੱਜ ਫੇਰ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ ਖੜੇ ਆ, ਤਾਂ ਇਹਦਾ ਰੇਟ ਵਿਖਾਉਣ ਲੱਗੇ ਆ ਤੂੜੀ ਦੇ ਬਾਈ ਜੀ। ਤੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਬਾਈ ਜੀ ਅੱਜ ਤਰੀਕ ਛੇ ਅਕਤੂਬਰ ਦੋ ਹਜ਼ਾਰ ਪੱਚੀ ਤੇ ਬਾਈ ਜੀ ਨਗ ਵਿੱਚ ਜਿਹੜੇ ਆਏ ਆ ਦੋ ਹੀ ਆਏ ਆ। ਤੇ ਟਾਈਮ ਦੀ ਗੱਲ ਕਰੀਏ ਸੱਤ ਵੱਜ ਕੇ ਤੇ ਦੋ ਮਿੰਟ ਹੋ ਗਏ। ਤੇ ਜਿਹੜਾ ਕੱਲ੍ਹ ਦੀ ਬਈ ਬੋਲੀ ਦੀ ਵੀਡੀਓ ਨਹੀਂ ਬਣਾ ਸਕੇ, ਕਿਉਂਕਿ ਕੱਲ੍ਹ ਪਤਾ ਲੱਗਿਆ ਕਿ ਦੋ ਹੀ ਨਗ ਆਏ ਸੀ। ਜਿਹੜਾ ਅੱਜ ਵੀ ਮੌਸਮ ਬੜਾ ਖਰਾਬ ਜਿਹਾ ਹੋਇਆ ਪਿਆ ਮਿੱਤਰੋ। ਤੇ ਕੱਲ੍ਹ ਐਤਵਾਰ ਬੋਲੀ ਹਰ ਦਿਨ ਹੀ ਲੱਗਦੀ ਆ, ਤੇ ਕੱਲ੍ਹ ਐਤਵਾਰ ਵੀ ਜਿਹੜੇ ਦੋ ਨਗ ਆਏ ਸੀ, ਮੀਂਹ ਦਾ ਬੜਾ ਮੌਸਮ ਸੀ ਤੇ ਨਗ ਆਏ ਨਹੀਂ ਗਏ ਬਈ, ਕਿਉਂਕਿ ਤੂੜੀ ਖਰਾਬ ਹੋ ਜਾਂਦੀ ਆ ਮੀਂਹ 'ਚ। ਤਿੰਨ ਨਗ ਆਏ ਆ ਹੁਣ, ਕਿਉਂਕਿ ਕੱਲ੍ਹ ਦੇ ਜਿਹੜੇ ਨਗ ਬਾਈ ਭਰੇ ਖੜੇ ਸੀ ਉਹ, ਤੇ ਤਾਂ ਕਰਕੇ ਫਿਰ ਅੱਜ ਹੁਣ ਵਿਹਣੇ ਆ, ਤਿੰਨ ਹੀ ਨਗ ਆਏ ਆ। ਤੇ ਕੀ ਰੇਟ ਸਿਰਾ ਰੇਟ ਜਿਹੜਾ ਜਾਂਦਾ ਅੱਜ ਵਿਹਣੇ ਆ। ਤੇ ਤੂੜੀ ਦੀ ਬੋਲੀ ਜਿਹੜੀ ਸਟਾਰਟ ਹੋਣ ਲੱਗੀ ਆ ਬਾਈ ਜੀ, ਤੇ ਜੁੜੇ ਰਹੋ ਵੀਡੀਓ ਦੇ ਨਾਲ। ਲਓ ਬਈ,
ਆਜੋ ਬਾਈ,
ਲਓ ਬਾਈ ਜੀ, ਹੋ ਗਈ ਬੋਲੀ ਸਟਾਰਟ।
ਮੜਾ ਦੋ ਮਿੰਟ ਹੋ ਜਾਂਦੇ ਬੋਲੀ ਕੋਈ ਰੁਕ ਜਾ ਡਿੱਗਣਾ ਬਈ। ਫਿਰ ਬੋਲ ਲੱਡੂ ਇੱਥੇ ਰੱਖ ਕੇ ਰੱਖ ਦੇ।
ਵਧੀਆ ਤੂੜੀ ਦੇ ਸੰਪਲ।
ਆਜੋ ਬਾਈ ਆਜੋ। ਨਾ ਯਾਰ, ਇੰਨਾ ਨਾ ਧੱਕਾ ਕਰੀ ਆਇਦਾ ਤੋਰਾ ਫੜਾ।
ਆ ਵੇਖੋ, ਮੈਂ ਤਾਂ ਵਿਖਾਉਣਾ ਕੁਛ ਵੇਖ।
ਲਓ
ਮੈਂ ਖਾਦ ਵਾੜੀਆਂ ਨਾ ਹੋਈ ਕਿਤੇ ਇੱਧਰ ਤੇ ਬਹੁਤ ਲਿਆ ਯਾਰ, ਬਾਰਾਂ ਤੇਰਾਂ ਦਿਨ ਲਿਆ। ਹੂੰ ਇਹ ਹੈਗੀ ਆਪਣੇ ਕਮੇਟੀਆਂ ਦੇ ਕੋਠੇ ਬਾਈ, ਅੰਦਰ ਦੀ ਆ ਨਾ, ਅੰਦਰ
ਅੰਦਰ ਅੱਗੇ ਹੈ, ਬਾਹਰਲੀ ਢਕੀ ਵੀ ਹੈ, ਪਰ ਜਮਾ ਫੰਬ ਕਿਤੋਂ ਵੀ ਕਾਲੀ ਨਹੀਂ ਦਾਗ।
ਐਂ ਨਿਕਲੂ ਸਾਰੀ ਬਈ।
ਹਾਂ, ਇਹ ਜਮਾ ਇੱਕੋ ਹੀ।
ਇਹਦੇ ਨਾਲ ਦੀ ਤੂੜੀ ਹੈ ਬਾਹਰ ਦੀ।
ਆਪਾਂ ਮੈਂ ਝੂਠ ਮਾਰੀ ਕਿ ਨਹੀਂ?
ਨਹੀਂ, ਸਹੀ ਆ।
ਤੂੜੀ ਅੰਦਰ ਨੂੰ ਵੱਧ ਇਹ ਵੇਖ ਲਿਓ।
ਆ ਤਿੰਨ ਸੌ ਰੁਪਿਆ, ਤਿੰਨ ਸੌ ਪੱਚੀ, ਤਿੰਨ ਸਾਢੇ ਤਿੰਨ ਸੌ ਪਚਵੰਜਾ, ਤਿੰਨ ਸੌ ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ, ਤਿੰਨ ਸੌ ਨੱਬੇ ਬੋਲਾਂਗੇ ਨਾ, ਤਿੰਨ ਸੌ ਨੱਬੇ ਰੁਪਏ।
ਲਓ ਜੀ ਬਾਈ ਜੀ, ਪਹਿਲੀ ਟਰਾਲੀ ਦਾ ਰੇਟ ਗਿਆ ਅੱਜ ਹੋ ਗਿਆ ਬਈ, ਪਹਿਲੀ ਟਰਾਲੀ ਦਾ ਰੇਟ ਤਿੰਨ ਸੌ ਨੱਬੇ ਬਾਈ ਜੀ, ਚਾਰ ਸੌ ਤੋਂ ਟੱਪੂਗਾ ਸਿਰਾ ਰੇਟ ਜਿਹੜਾ ਬਾਈ, ਅੰਦਾਜ਼ਾ ਲਾ ਲਿਆ। ਤੇ ਅਗਲੀ ਟਰਾਲੀ ਦਾ ਰੇਟ ਵੇਹਣੇ ਆ ਬਾਈ ਜੀ ਕੀ ਜਾਂਦਾ। ਅੱਜ ਮੀਂਹ ਮੂੰਹ ਦਾ ਪੂਰਾ ਮੌਸਮ ਆ ਤੇ ਨਗ ਵੀ ਅੱਜ ਤਿੰਨ ਆਏ ਆ, ਗਾਹ ਗੂਹ ਚੰਗੇ ਆ ਬਾਈ ਦੱਸ ਦਈਏ।
ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਆਪਾਂ ਦੱਸ ਦਈਏ ਵੀ ਹੁਣ ਸਬਜ਼ੀ ਦੀਆਂ ਵੀਡੀਓ ਪਾਉਣ ਲੱਗਣੀਆਂ, ਤੇ ਸਪੋਰਟ ਕਰਿਓ ਫੁੱਲ ਭਰਾ ਨੂੰ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਤੇ ਲਓ ਮਿੱਤਰੋ,
ਹਾਂ ਬਈ, ਬਾਹਰ ਦੀ ਅੰਦਰ ਦੀ
ਹੈ ਬਾਹਰ ਵਾਲੀ ਆ ਤੂੜੀ, ਉਹੋ ਜੀ ਆ ਬਾਈ, ਹੈ ਬਾਹਰ ਵਾਲੀ
ਵਿੱਚ ਗਿੱਲੀ ਗੁੱਲੀ
ਕੁਆਲਿਟੀ ਤੂੜੀ ਦੀ ਫੁੱਲ ਬਈ।
ਹੈ, ਗਿੱਲੀ ਨਹੀਂ ਹੈ ਨੀ, ਅੱਜ ਵਾਲੀ ਚ ਹੈ ਨਹੀਂ ਭੋਰਾ ਵੀ। ਆਪਾਂ ਤੁਹਾਨੂੰ ਕਹਿ ਦਿੰਦੇ ਅੱਗੇ ਅੱਗੇ ਆਪਾਂ ਤੁਹਾਨੂੰ ਕਹਿ ਦਿੰਦੇ ਨੇ ਵੀ ਉਹ ਦੂਜੀ ਹੈ
ਇਹ ਵੀ ਤੂੜੀ ਬਾਹਰ ਦੀ ਆ ਬਈ, ਇਹਦੇ ਨਾਲ ਦੀ ਆ। ਨਹੀਂ ਸਹੀ ਆ ਫਿਰ ਵਿੱਚ ਨਾ
ਨਾ, ਮਤਲਬ ਨਹੀਂ ਬਾਈ ਯਾਰ, ਇਹਦੇ ਨਾਲ ਦੀ ਨਿਕਲੂਗੀ, ਸੁੱਕੀ ਤੂੜੀ ਨਿਕਲੂਗੀ ਸਾਰੀ।
ਢਾਈ ਸੌ ਰੁਪਿਆ ਚੁੰਜਾ ਪੰਜ ਨਹੀਂ ਆਏਗਾ ਬਾਈ।
ਕਿਰਾਇਆ ਲਊਂਗਾ ਬਾਈ, ਕਿਰਾਇਆ ਲਊਂਗਾ।
ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ,
ਨਹੀਂ ਥੋੜਾ ਪੰਜ ਸੌ
ਤਿੰਨ ਸੌ ਕਿਰਾਇਆ ਲੱਗੂਗਾ।
ਪੰਜ ਸੌ ਲਊਗਾ ਬਾਈ ਦਿੰਦਾ। ਉਹ ਜਾ ਰੇਟ ਵੀ ਵਧੂ ਤੇਰਾ।
ਰੇਟ ਤਾਂ ਹੋਊਗਾ। ਤੇ ਤੂੜੀ ਵੀ ਅੱਜ ਤੂੜੀ ਵੀ ਉਹਦੇ ਚ ਚਿੱਟੀ ਆ, ਸੁੱਕੀ ਜਮਾ।
ਚੱਲ ਠੀਕ ਹੈ, ਨਹੀਂ ਜਾਣਾ ਤਾਂ ਬਾਈ ਸਾਡੇ
ਨਹੀਂ ਜਾਣ ਨੂੰ ਤਾਂ ਜਾਵਣਾ, ਕੋਈ ਗੱਲ ਨਹੀਂ।
ਉਹ ਫਿਰ ਜਾਏਗਾ ਤਾਂ ਅਗਲਾ ਬੋਲੇ।
ਕਿਰਾਇਆ ਦੱਸਿਆ ਤੈਨੂੰ, ਕਿਰਾਇਆ
ਆ ਕਹਿ ਦਾ ਨੂੰ
ਉਹਨੂੰ ਪਹਿਲਾਂ ਕਿਰਾਇਆ ਦਾ
ਤਿੰਨ ਸੌ ਰੁਪਿਆ ਦੱਸਿਆ ਫਿਰ ਤਿੰਨ ਸੌ
ਕਿਰਾਇਆ ਹੀ ਦੱਸਿਆ ਉਹਨੂੰ ਹਜੇ ਤਾਂ।
ਤਿੰਨ ਸੌ ਬਾਈ ਤੁਸੀਂ
ਚੱਲਦਾ।
ਪੰਜ ਸੌ ਕਿਹਾ ਨੂੰ ਮੈਂ, ਹਾਂ ਜਾ ਵੜੂੰਗਾ,
ਪੰਜ ਸੌ ਪੰਜ ਸੌ ਦੇ ਦੀ ਬਈ ਬੋਲੀ ਫਿਰ ਤਾਂ ਦੇਵੇ ਅਗਲਾ। ਪਹਿਲਾਂ
ਲਾਉਂਗਾ।
ਜਿਹਨੇ ਲੈਣੀ ਟਰਾਲੀ ਉਹਨੂੰ ਪੁੱਛੋ ਪਹਿਲਾਂ, ਜਿਹਨੇ ਟਰਾਲੀ ਲੈਣੀ ਪੰਜ ਕਰਾਈ ਵਾਲੇ ਨੇ।
ਗੱਲ ਕਰ ਵੀ ਮੁੜ ਕੇ ਕਿਰਾਏ ਤੋਂ ਰੌਲਾ ਪਵੇ।
ਨਹੀਂ ਨਹੀਂ ਲਾਉਂਗਾ, ਆਪਾਂ ਨੂੰ ਕਹਿ ਦੀ।
ਹਾਂ ਬਾਈ,
ਕਿਰਾਏ ਦੀ ਗੱਲ ਕਰ ਲਾ ਬਾਈ।
ਤਿੰਨ ਸੌ ਹੀ ਦਿੰਦੇ ਯਾਰ ਸਾਰੇ
ਤਿੰਨ ਸੌ ਦੇਊਗਾ ਉਹ ਕਹਿੰਦਾ ਬਾਈ।
ਉਹ ਜਾਂ ਬਾਈ ਰੇਟ ਵੱਧਦਾ ਹੁੰਦਾ, ਉਧਰ ਵੀ ਵੇਖਿਆ ਕਰੋ ਯਾਰ।
ਉਹ ਯਾਰ ਰੇਟ ਤਾਂ ਵੱਧ।
ਹਾਂ, ਤਿੰਨ ਸੌ ਰੁਪਇਆ।
ਉਹ ਤੇਰੀ ਮਰਜ਼ੀ। ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਸੱਠ, ਹਾਂ ਬਾਲ ਪੈਂਹਠ, ਸੱਤਰ, ਪਝੱਤਰ, ਅੱਸੀ, ਨੱਬੇ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ,
ਸੱਤਰ ਨੱਬੇ ਦੇ ਦੇ ਨਹੀਂ
ਤਿੰਨ ਸੌ ਚਾਲੀ। ਬੋਲਾਂ ਬਾਈ ਕਿਨੇ? ਤਿੰਨ ਸੌ ਚਾਲੀ ਰੁਪਏ ਇੱਥੇ ਲਾਉਣੀ।
ਲਓ ਜੀ ਬਾਈ ਜੀ, ਜਿਹੜਾ ਦੂਸਰੀ ਟਰਾਲੀ ਦਾ ਰੇਟ ਲੱਗਿਆ ਬਾਈ ਜੀ ਤਿੰਨ ਸੌ ਚਾਲੀ ਰੁਪਈਏ। ਤੇ ਅਗਲੀ ਟਰਾਲੀ ਦਾ ਰੇਟ ਮੈਨੇ ਜਮਾਂ ਲਾਸਟ ਨਾਗ ਰਹਿ ਗਿਆ ਬਾਈ ਇੱਕ। ਤੇ ਲਓ ਤਿੰਨ ਨਾਗ ਆਏ ਸੀ ਜਿਹੜੇ, ਅੱਜ ਲਾਸਟ ਟਰਾਲੀ ਦਾ ਰੇਟ ਰਹਿ ਗਿਆ। ਹੋਰ ਜੀ ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ। ਇਹ ਐਂ ਕਰਦੇ ਆ, ਪਾਣੀ ਪੂਣੀ ਆ ਬਹੁਤ ਖੜਿਆ ਬਾਈ, ਮੀਂਹ ਦਾ ਮੌਸਮ ਸੀਗਾ ਜਿਹੜਾ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਮਿੱਤਰੋ। ਲਓ ਜੀ, ਇੱਕ ਟਰਾਲੀ ਹੋਰ ਆ ਗਈ ਬਾਈ ਜੀ, ਇਹਦੀ ਆਪਾਂ ਰੀਲ ਪਾਵਾਂਗੇ ਬਣਾ ਕੇ ਬਾਈ, ਇੱਕ ਟਰਾਲੀ ਜਿਹੜੀ ਆ ਗਈ। ਲਓ ਜੀ, ਬੋਲੀ ਵੇਖ ਲਗੇ ਪਹਿਲਾਂ।
ਉਹ ਇਹਨਾਂ ਹੋਰ ਕਰ ਲਈ ਸੀ ਮੈਂ ਇਹ ਲਾ ਜਾ ਕੇ ਬਾਈ ਦੁਬਾਰੇ ਫੋਨ ਆ ਗਿਆ ਫਿਰ ਬਾਈ ਸਾਡਾ ਮਸ਼ੀਨ ਆ ਗਈ।
ਇੱਕ ਨਾ ਚਾਦਰ ਨੂੰ ਲਾ ਇੱਕ ਚੰਗਾ।
ਬਾਈ ਤੂੜੀ ਬਾਹਰ ਦੀ ਐ, ਸਰਕਾਰ ਦੀ ਆ। ਆ ਬਈ ਪੰਜ ਨਹੀਂ ਜਾਏਗਾ ਵੀਰੇ?
ਹਾਂਜੀ।
ਪੰਜ ਨਹੀਂ ਲਾਇਓ, ਪੰਜ ਨਹੀਂ।
ਹਾਂਜੀ। ਕੋਈ ਨਹੀਂ, ਵੇਖ ਲੈਂਦੇ ਹਾਂ।
ਨਹੀਂ, ਫੇਰ ਬੋਲੀ ਦੇਵੇ ਅਗਲਾ।
ਕਿਰਾਇਆ ਫਸ
ਕਿਰਾਇਆ ਤਿੰਨ ਸੌ ਮਿਲਦਾ ਬਾਈ, ਪਹਿਲਾਂ ਤੋਂ ਹੀ ਵੱਜਿਆ ਉਹ ਜਿਹਾ ਰੇਟ ਵਾਲ ਨਹੀਂ ਦਿੰਦਾ ਤੁਹਾਡਾ। ਬੋਲੋ ਬੋਲੋ, ਜਾਊਗਾ ਬਾਈ।
ਠੀਕ ਆ ਫਿਰ।
ਓਏ ਠੀਕ ਆ, ਠੰਡ ਲੱਗਦੀ ਹੈ, ਲੈ ਲਾਈਏ।
ਤੇ ਬਾਈ ਦੇ ਰੱਖ ਤਿੰਨ ਸੌ ਆਪੇ ਬੋਲਣਗੇ।
ਤਿੰਨ ਸੌ ਰੁਪਇਆ, ਤਿੰਨ ਸੌ, ਤਿੰਨ ਸੌ ਆ ਇੱਧਰ ਸਾਢੇ ਤਿੰਨ ਸੌ ਵਾਲਿਆ। ਤਿੰਨ ਸੌ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਤਿੰਨ ਸੌ ਚਾਲੀ। ਬੋਲਾਂਗੇ ਤਿੰਨ ਸੌ ਚਾਲੀ ਰੁਪਏ ਬਾਈ ਜੀ।
ਲਓ ਜੀ ਬਾਈ ਜੀ, ਇਹਦਾ ਵੀ ਜਿਹੜਾ ਰੇਟ ਲੱਗਿਆ ਤਿੰਨ ਸੌ ਚਾਲੀ ਰੁਪਏ, ਉਹੀ ਰੇਟ ਲੱਗਿਆ ਬਾਈ। ਤੇ ਜਿਹੜਾ ਲਾਸਟ ਨਗ ਰਹਿੰਦੇ ਆ, ਤੇ ਜਿਹੜਾ ਲਾਸਟ ਨਗ ਆ ਉਹਦਾ ਰੇਟ ਵੇਹਨੇ ਆ ਬਾਈ। ਆਜੋ ਇਹਦੀ ਵੀਡੀਓ ਬਣਾ ਹੀ ਲੈਂਦੇ ਹਾਂ। ਲਓ ਮਿੱਤਰੋ, ਤੂੜੀ ਚੈੱਕ ਕਰੋ ਪਹਿਲਾਂ ਤਾਂ। ਇਹ ਜਿਹੜੀਆਂ ਕੱਲ੍ਹ ਦੀਆਂ ਬਾਈ ਜੀ, ਕੱਲ੍ਹ ਜਿਹੜਾ ਮੀਂਹ ਦਾ ਮੌਸਮ ਸੀ, ਨਹੀਂ ਆ ਸਕੀਆਂ ਟਰਾਲੀਆਂ, ਮੀਂਹ ਜਿਹਾ ਪਈ ਜਾਂਦਾ ਸੀ ਮਿੰਨਾ ਮਿੰਨਾ ਜਿਹਾ, ਤੇ ਤਾਂ ਕਰਕੇ ਉਵੇਂ ਖੜੀਆਂ ਸੀਗੀਆਂ ਬਈ ਭਰੀਆਂ, ਤੇ ਉਹ ਬਾਈ ਸਾਹਿਬ ਇੱਥੇ ਲਿਆਈ ਜਾਂਦੇ ਹੁਣ, ਕਿਉਂਕਿ ਅੱਜ ਵੀ ਹੈ ਤਾਂ ਹੈ ਮੀਂਹ ਦਾ ਮੌਸਮ, ਪਰ ਉਹ ਜਿਹਾ ਹੈ ਨੀਗਾ ਬਾਰਿਸ਼ ਦਾ, ਮਿੰਨੀ ਮਿੰਨੀ ਬਾਰਿਸ਼ ਸੀ ਹੈ ਨੀ ਕਿ ਕੱਲ੍ਹ ਜਿਹੜਾ ਮੀਂਹ ਆ ਰਿਹਾ ਸੀ ਮਿੰਨਾ ਮਿੰਨਾ ਹੈ ਬਈ। ਤੇ ਆਜੋ ਮਿੱਤਰੋ, ਵੇਹਣੇ ਆ ਰੇਟ, ਸਿਰਾ ਰੇਟ।
ਬਣਾਏ ਪੈਸੇ ਦੋ ਸੌ ਵੱਧ ਚਲਾ ਗਿਆ ਤੇਰੇ ਹੈ।
ਆਪ ਹੀ ਫਿਰ ਕਿੰਨੇ ਜਾਣਾ ਬੰਦਾ?
ਕੰਡੇ ਵਾਲੀ ਨਹੀਂ, ਕੰਡੇ ਵਾਲੇ ਦੇ ਪੈਸੇ ਸੀਗੇ ਬਸ, ਤੈਨੂੰ ਦੋ ਸੌ ਤੈਨੂੰ ਵੱਧ ਦਿੱਤਾ,
ਤੇ ਹੁਣ ਐਂ ਵੀ ਆ ਬਈ ਹੋਰ ਟਰਾਲੀ ਵੀ ਆ ਸਕਦੀ ਹੈ ਜਿਹੜੀ ਕਿ ਲੇਟ ਹੋ ਹੋ ਗਈ ਹੋਣੀ ਆ, ਤੇ ਇੱਕ ਅੱਧੀ ਟਰਾਲੀ ਹੋਰ ਆਉਂਦੀ ਹੋਣੀ ਆ, ਜਿਵੇਂ ਕਿ ਲੇਟ ਹੋਈ ਜਾਂਦੀਆਂ ਟਰਾਲੀਆਂ।
ਦੋ ਸੌ ਵੱਧ ਚਲਾ ਗਿਆ ਜੀ ਭੁੱਲੇ ਦਾ। ਮੈਂ ਕਹਿੰਦਾ ਮੈਂ ਜਿਹਦੇ ਜਾਵੜੀ ਕਟਾ ਦੂੰ। ਆ ਅੰਦਰ ਦੀ ਆ ਬਾਈ, ਫੁੱਲਾਂ ਵਰਗੀ ਆ। ਆ ਬਾਬੇ ਕਿੱਧਰ ਗਏ?
ਰੱਖ ਤਿੰਨ ਸੌ ਬੋਲ ਤਿੰਨ ਸੌ
ਤੇ ਆ ਜਾ ਫਿਰ, ਤੂੰ ਲੈ ਜਾ। ਹਾਂ, ਤਿੰਨ ਸੌ, ਪੰਜ, ਦਸ, ਪੰਦਰਾਂ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ।
ਬੋਲੀ ਰੱਖਿਆ ਕਰ, ਆਪੇ ਬੋਲਣਗੇ ਹੁਣੀ। ਸਾਢੇ ਤਿੰਨ ਸੌ ਕਰ, ਚਾਰ ਸੌ ਕਰ ਪੂਰਾ।
ਬੋਲਾਂ ਕਿਨੇ?
ਚਲ
ਚਾਰ ਸੌ ਰੁਪਏ ਬਈ ਆ।
ਲਓ ਜੀ ਬਾਈ ਜੀ, ਜਿਹੜਾ ਅੱਜ ਰੇਟ ਗਿਆ ਬਾਈ ਜੀ, ਸਿਰਾ ਰੇਟ ਗਿਆ ਲਾਸਟ ਟਰਾਲੀ ਦਾ ਚਾਰ ਸੌ, ਜਿਹੜਾ ਸਿਰਾ ਰੇਟ ਗਿਆ ਬਾਈ ਜੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਮਿੱਤਰੋ। ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ। ਨਿੱਤ Pendu Kitta ਚੈਨਲ ਤੇ ਵੀਡੀਓ ਹਰ ਰੋਜ਼ ਵੀਡੀਓ ਆਈ ਜਾਂਦੀ ਹੈ ਬਾਈ, ਆਪਣੀ ਸਪੋਰਟ ਫੁੱਲ ਕਰਿਆ ਕਰੋ ਬਾਈ ਜੀ। ਤੋ ਲਓ ਜੀ।